ਅੱਜ ਦੇ ਸ਼ਬਦ ਵਿੱਚ ਸਤਿਗੁਰੂ ਜੀ ਮਨ ਦੀ ਹਾਲਤ ਦੱਸਦੇ ਹਨ ਕਿ ਜੀਵ ਦਾ ਮਨ ਕਿਵੇਂ ਭਟਕਦਾ ਹੈ, ਕਿਵੇਂ ਕਿੱਥੋਂ ਕਿੱਥੇ ਲੈ ਜਾਂਦਾ ਹੈ, ਪਤਾ ਹੀ ਨਹੀਂ ਲੱਗਦਾ। ਕਦੋਂ ਸਾਨੂੰ ਗਲਤ ਰਸਤੇ ਤੇ ਪਾ ਦਿੰਦਾ, ਸਾਨੂੰ ਪਤਾ ਹੀ ਨਹੀਂ ਲੱਗਦਾ। ਆਪਾਂ ਗੁਰੂ ਪਿਆਰੀ ਸਾਧ ਸੰਗਤ ਦੇਖਦੇ ਹਾਂ, ਜੇਕਰ ਨਹੀਂ ਪਤਾ ਲੱਗਦਾ ਤਾਂ ਆਪਾਂ ਫਿਰ ਪਛਤਾਉਂਦੇ ਹਾਂ। ਸਤਿਗੁਰੂ ਜੀ ਸਾਨੂੰ ਸਭ ਕੁਝ ਦੱਸੀ ਜਾ ਰਹੇ ਆ। ਗੁਰੂ ਪਿਆਰੀ ਸਤਿਗੁਰ ਦੀ ਸਾਜੀ ਨਿਵਾਜੀ ਸਾਧ ਸੰਗਤ ਜੀਓ, ਆਪ ਸਭ ਸੰਗਤਾਂ ਧੰਨ ਧੰਨ ਜਗਤ ਪਿਤਾ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੀ ਪਾਵਨ ਪਵਿੱਤਰ ਅੰਮ੍ਰਿਤ ਬਾਣੀ ਦਾ ਆਨੰਦ ਮਾਣ ਰਹੀਆਂ ਹੋ। ਔਰ ਧੰਨ ਧੰਨ ਜਗਤ ਪਿਤਾ ਸਤਿਗੁਰੂ ਰਵਿਦਾਸ ਮਹਾਰਾਜ ਜੀ ਇਸ ਜੀਵ ਦੇ ਮਨ ਦੀ ਹਾਲਤ ਇਸ ਸ਼ਬਦ ਵਿੱਚ ਬਿਆਨ ਕਰ ਰਹੇ ਹਨ ਕਿ ਮਨ ਦੀ ਹਾਲਤ ਕਿਹੋ ਜਿਹੀ ਹੈ। ਰੇ ਮਨ ਮਾਛਲਾ ਸੰਸਾਰ ਸਮੁੰਦੇ, ਤੂੰ ਚਿੱਤਰ ਵਿਚਿੱਤਰ ਵਿਚਾਰ ਰੇ। ਜੇ ਗਾਲੇ ਗਲਿਆਹੀ ਮਰੀਐ, ਸੋ ਸੰਗ ਦੂਰ ਨਿਵਾਰੇ ਟੇਕ। ਹੇ ਮਨ, ਤੂੰ ਮੱਛੀ ਵਾਂਗ ਹੈ ਤੇ ਸੰਸਾਰ ਸਮੁੰਦਰ ਵਾਂਗ ਹੈ ਅਤੇ ਕਈ ਪ੍ਰਕਾਰ ਦੇ ਰੰਗਾਂ ਨਾਲ ਇਹ ਸੰਸਾਰ ਭਰਿਆ ਹੋਇਆ ਹੈ। ਤੂੰ ਇਸ ਦੀ ਵਿਚਾਰ ਕਰ ਕਿ ਜਿਹੜਾ ਸਾਡਾ ਮਨ ਹੈ ਉਹ ਮੱਛੀ ਦੀ ਤਰ੍ਹਾਂ ਹੈ ਔਰ ਇਹ ਸੰਸਾਰ ਸਮੁੰਦਰ ਦੀ ਤਰ੍ਹਾਂ ਹੈ, ਸਮੁੰਦਰ ਵਰਗਾ ਹੈ। ਔਰ ਇਹ ਸਮੁੰਦਰ ਕਈ ਪ੍ਰਕਾਰ ਦੇ ਰੰਗਾਂ ਨਾਲ ਭਰਿਆ ਹੋਇਆ ਹੈ। ਚਿੱਤਰ ਵਿਚਿੱਤਰ ਵਿਚਾਰ ਰੇ, ਕਿ ਤੂੰ ਇਸ ਦੀ ਵਿਚਾਰ ਕਰ। ਇਹਨਾਂ ਸੰਸਾਰ ਦੇ ਝੂਠੇ ਬੰਧਨਾਂ ਵਿੱਚ ਫਸ ਕੇ ਭਾਈ ਤੂੰ ਗਲ ਕੇ ਮਰ ਰਿਹਾ ਹੈ, ਇਹਨਾਂ ਬੰਧਨਾਂ ਨੂੰ ਤੂੰ ਦੂਰ ਕਰ। ਕਿ ਜਿਹੜੀ ਮੱਛੀ ਹੈ ਉਹ ਦੇਖਦੀ ਸੋਹਣਾ ਕੀ ਹੈ, ਭਾਵ ਕਿ ਮੱਛੀ ਆਪਣੀ ਜੀਭਾਂ ਦੇ ਸਵਾਦ ਮਗਰ ਲੱਗ ਕੇ ਕੁੰਡੀ ਵਿੱਚ ਫਸ ਜਾਂਦੀ ਹੈ। ਤੇ ਸਤਿਗੁਰ ਜੀ ਬਖਸ਼ਿਸ਼ ਕਰਦੇ ਕਿ ਜੀਵ ਦਾ ਮਨ ਵੀ ਇਹੋ ਜਿਹਾ ਹੀ ਹੈ ਕਿ ਫਸਿਆ ਹੋਇਆ ਹੈ। ਭਾਵ ਦੁਨਿਆਵੀ ਚੀਜ਼ਾਂ ਦੇ ਵਿੱਚ, ਦੁਨਿਆਵੀ ਕਾਰਜਾਂ ਦੇ ਵਿੱਚ, ਘਰ ਪਰਿਵਾਰ ਦੇ ਵਿੱਚ, ਧੀਆਂ ਪੁੱਤਰਾਂ, ਰਿਸ਼ਤੇਦਾਰ, ਭੈਣ ਭਰਾਵਾਂ ਦੇ ਵਿੱਚ, ਭਾਵ ਕਿ ਹਰ ਰੋਜ਼ ਰੋਜ਼ ਦਾ ਰੋਜ਼ ਇਹ ਫਸਿਆ ਰਹਿੰਦਾ ਹੈ, ਆਪਣੇ ਆਪ ਨੂੰ ਕੱਢ ਹੀ ਨਹੀਂ ਪਾਉਂਦਾ। ਤੇ ਸਤਿਗੁਰ ਜੀ ਬਖਸ਼ਿਸ਼ ਕਰਦੇ ਕਿ ਹੇ ਭਾਈ, ਤੂੰ ਇਹਨਾਂ ਬੰਧਨਾਂ ਤੋਂ ਬਚ ਕੇ ਨਾਮ ਸਿਮਰਨ ਵੀ ਕਰਨਾ ਹੈ, ਕਿ ਇਹਨਾਂ ਬੰਧਨਾਂ ਤੋਂ ਬਚ ਕੇ ਤੂੰ ਪਰਮਾਤਮਾ ਦਾ ਨਾਮ ਸਿਮਰਨ ਕਮਾਈ ਵੀ ਕਰਨੀ ਹੈ। ਯਮ ਹੈ ਡਿਗਣ ਡੋਰ ਹੈ ਕੰਕਣ ਪਰਤੇ ਗਾਲੋ ਜਾਣ ਰੇ, ਹਵੇ ਰਸ ਲੁਬਦ ਰਮੇਜੋ ਮੂਰਖ ਮਨ ਪਛਤਾਵੈ ਨਿਆਣ ਰੇ। ਜਮਦੂਤਾਂ ਦਾ ਮੌਤ ਰੂਪੀ ਡਿੱਗਣ, ਕਿ ਜਿਹੜਾ ਮੌਤ ਹੈ ਉਹ ਕਿਸੇ ਸਮੇਂ ਵੀ ਉਹਦਾ ਸੁਨੇਹਾ ਆ ਸਕਦਾ ਹੈ। ਤੂੰ ਸੰਸਾਰ ਦੇ ਵਿਕਾਰਾਂ ਰੂਪੀ ਬੰਧਨਾਂ ਵਿੱਚ ਬੱਝਿਆ ਹੋਇਆ ਹੈ। ਯਮ ਹੈ ਡਿੱਗਣ, ਕਿ ਭਾਈ ਇਹ ਦੀਵਾ ਕਦੋਂ ਬੁਝ ਜਾਣਾ ਹੈ? ਕਦੋਂ ਬੁਝਦਾ? ਜਦੋਂ ਕਾਲ ਦੇ ਸ਼ਿਕਾਰੀ ਨੇ ਗਰੇਲ ਮਾਨੀ ਭਾਵ ਨੱਪਣਾ, ਉਸ ਵੇਲੇ ਤੂੰ ਜਿੱਥੇ ਮਰਜ਼ੀ ਹੋਵੇਂ, ਘਰ ਦੇ ਵਿੱਚ, ਘਰੋਂ ਬਾਹਰ, ਸੜਕ ਤੇ, ਸ਼ਹਿਰ ਤੋਂ ਬਾਹਰ, ਸਟੇਟ ਤੋਂ ਬਾਹਰ ਜਾਂ ਦੇਸ਼ ਤੋਂ ਬਾਹਰ, ਕਿਤੇ ਵੀ ਹੋਵੇ, ਸਤਿਗੁਰ ਜੀ ਕਹਿੰਦੇ ਭਾਈ ਉਹ ਮੌਤ ਰੂਪੀ ਜਮਦੂਤਾਂ ਦਾ ਜਿਹੜਾ ਡਰ ਹੈ ਉਹ ਕਿਸੇ ਵੇਲੇ ਵੀ ਤੈਨੂੰ ਪੈ ਸਕਦਾ। ਭਾਵ ਮੌਤ ਰੂਪੀ ਕਾਂ ਕਿਸੇ ਵੇਲੇ ਵੀ ਤੈਨੂੰ ਘੇਰ ਸਕਦਾ। ਔਰ ਸੰਸਾਰੀ ਵਿਕਾਰਾਂ ਰੂਪੀ ਬੰਧਨ ਕੰਗਣ ਵਿੱਚ ਬੱਝਿਆ ਹੋਇਆ ਹੈ।
ਪਰਾਈ ਇਸਤਰੀ ਦਾ ਸੰਗ ਤੈਨੂੰ ਗਾਲਣ ਵਾਲਾ ਹੈ। ਪਰਾਈ ਇਸਤਰੀ, ਇੱਥੇ ਇਸਤਰੀ ਦਾ ਨਹੀਂ ਕਿਹਾ ਵੀ ਇਕੱਲੇ ਇਸਤਰੀ ਔਰਤ ਦੀ ਗੱਲ ਹੈ। ਕਹਿੰਦੇ ਜਦੋਂ ਅਸੀਂ ਆਪਣੇ ਆਪ ਨੂੰ ਛੱਡ ਕੇ ਅਸੀਂ ਉਹ ਚੀਜ਼ਾਂ ਨੂੰ ਹਾਸਲ ਕਰਨ ਦੇ ਵਿੱਚ ਲੱਗ ਜਾਂਦੇ ਹਾਂ ਜਿਹਦੇ ਵਿੱਚ ਅਸੀਂ ਹਮੇਸ਼ਾ ਕਈ ਵਾਰ ਦੁੱਖ ਪਾਉਂਦੇ ਹਾਂ, ਕਿ ਅਸੀਂ ਉਹਨਾਂ ਚੀਜ਼ਾਂ ਦੇ ਮਗਰ ਲੱਗੇ ਰਹਿੰਦੇ ਹਾਂ। ਤੇ ਸਤਿਗੁਰ ਜੀ ਬਖਸ਼ਿਸ਼ ਕਰਦੇ ਹਨ ਕਿ ਹੇ ਮੂਰਖਾ, ਤੂੰ ਸੰਸਾਰ ਦੇ ਰਸਾਂ ਕਸਾਂ ਵਿੱਚ ਲੁਭਾਇਮਾਨ ਹੋਇਆ ਹੈ, ਫਿਰ ਤੈਨੂੰ ਅਣਜਾਣਾ ਵਾਂਗ ਅੰਤ ਵੇਲੇ ਪਛਤਾਉਣਾ ਪੈਣਾ ਹੈ। ਕਿ ਜਦੋਂ ਬੁਢਾਪਾ ਆ ਜਾਂਦਾ ਹੈ, ਫਿਰ ਮੌਤ ਆਉਂਦੀ ਹੈ, ਤੇ ਸਤਿਗੁਰੂ ਜੀ ਕਹਿੰਦੇ ਵੀ ਤੈਨੂੰ ਪਛਤਾਉਣਾ ਪੈਣਾ ਹੈ। ਫਿਰ ਆਪਾਂ ਕਹਿ ਦਿੰਦੇ ਕਿ ਸਾਨੂੰ ਪਾਠ ਸੁਣਾਓ, ਸਾਨੂੰ ਬਾਣੀ ਸੁਣਾਓ। ਫਿਰ ਗੁਰੂ ਪਿਆਰੇ ਸਾਧ ਸੰਗਤ ਜੀ ਕਹਿੰਦੇ ਉਸ ਵੇਲੇ ਸੁਣਨ ਦਾ ਤੇ ਨਾ ਸੁਣਾਉਣ ਦਾ ਕੋਈ ਫਾਇਦਾ ਨਹੀਂ ਹੁੰਦਾ। ਆਪਾਂ ਪਿੱਛੇ ਜੇ ਦੇਖਿਆ ਕਿ ਜੇ ਕਿਸੇ ਨੇ ਅਸਤ ਤਾਰਨ ਜਾਣੇ ਤਾਂ ਕਹਿ ਦੇਣਾ ਪਹਿਲਾਂ ਵੀ ਪਾਠ ਭੋਗ ਪਾ ਕੇ ਆਓ, ਇਹਨੂੰ ਪਾਠ ਸੁਣਾਓ। ਪਹਿਲਾਂ ਪੁੱਛਣ ਵਾਲਾ ਹੋਵੇ ਬਈ ਸਾਰੀ ਉਮਰ ਪਾਠ ਸੁਣਿਆ ਨਹੀਂ, ਸਾਰੀ ਉਮਰ ਜਿੰਨਾ ਚਿਰ ਸਾਹ ਚੱਲਦੇ ਸੀ ਉਸ ਵੇਲੇ ਬਾਣੀ ਨਾਮ ਦੇ ਨਾਲ ਜੁੜਿਆ ਹੀ ਨਹੀਂ, ਜਦੋਂ ਸਰੀਰ ਹੀ ਸੜ ਗਿਆ ਤੇ ਫਿਰ ਬਾਣੀ ਕਿਸ ਨੇ ਸੁਣਨੀ ਹੈ? ਬਾਣੀ ਤਾਂ ਉਹਦੀ ਰੂਹ ਆਤਮਾ ਲਈ, ਉਹਦੀ ਸੁੱਖ ਸ਼ਾਂਤੀ ਵਾਸਤੇ ਆਪਾਂ ਅਰਦਾਸ ਬੇਨਤੀ ਕਰਵਾਉਂਦੇ ਹਾਂ। ਕਿਤੇ ਉਸਨੇ ਸੁਣਨਾ ਨਹੀਂ ਹੁੰਦਾ ਵੀ ਭਾਈ ਤੁਸੀਂ ਪਾਠ ਸੁਣਾਉਣ ਤੋਂ ਬਾਅਦ, ਭੋਗ ਪਾਉਣ ਤੋਂ ਬਾਅਦ ਅਸਤ ਲੈ ਕੇ ਆਓ। ਕਹਿਣ ਦਾ ਭਾਵ ਹੈ ਕਿ ਉਹਨੇ ਭਾਈ ਸੁਣਨਾ ਨਹੀਂ ਹੈ, ਸਿਰਫ ਆਪਾਂ ਅਰਦਾਸ ਬੇਨਤੀ ਕਰਦੇ ਹਾਂ ਕਿ ਉਸ ਰੂਹ ਦੀ ਸੁੱਖ ਸ਼ਾਂਤੀ ਵਾਸਤੇ ਜਿਹੜੀ ਰੂਹ ਵਿਛੜ ਗਈ ਹੈ। ਹੁਣ ਆਪਾਂ ਨਗਰ ਖੇੜੇ ਦੀ ਅਰਦਾਸ ਬੇਨਤੀ ਕਰਦੇ ਹਾਂ, ਨਗਰ ਖੇੜੇ ਦੀ ਤੰਦਰੁਸਤੀ ਦੀ, ਲੰਬੀ ਉਮਰ ਦੀ ਕਾਮਨਾ ਦੀ ਅਰਦਾਸ ਕਰਦੇ ਹਾਂ। ਤੇ ਸਤਿਗੁਰੂ ਰਵਿਦਾਸ ਮਹਾਰਾਜ ਜੀ ਫਰਮਾਉਂਦੇ, ਪਾਪ ਗਣਿਓ ਸ਼ੈ ਤਰੁਣ ਨਿਬੋਲੀ, ਤੂੰ ਦੇਖ ਦੇਖ ਫਲ ਚਾਖਰੇ। ਕਿ ਪਾਪ ਕਰਨ ਵਾਲੇ ਬੰਦੇ ਲਈ ਛੇ ਧਰਮ ਕੌੜੀ ਨਿਬੋਲੀ ਨਿੰਮ ਦੀ ਕਠੌਲੀ ਸਮਾਨ ਵਾਂਗ ਹੈ। ਤੂੰ ਇਹਨਾਂ ਵੱਲ ਦੇਖ ਦੇਖ ਕੇ ਪਾਪ ਰੂਪੀ ਫਲਾਂ ਨੂੰ ਦੇਖ। ਪਰ ਤਰਿਆ ਸੰਗ ਭਲੋ ਜੋ ਹੋਵੈ, ਤੋ ਰਾਣੋ ਰਾਵਣ ਦੇਖ ਰੇ। ਹੁਣ ਸਤਿਗੁਰੂ ਜੀ ਕਹਿੰਦੇ, ਪਰਾਈ ਇਸਤਰੀ ਦੇ ਸੰਗ ਕਰਕੇ ਜੇ ਭਲਾ ਹੁੰਦਾ, ਜੇ ਵੀ ਪਰਾਈ ਇਸਤਰੀ ਕਰਕੇ ਭਲਾ ਹੁੰਦਾ, ਤੇ ਤੂੰ ਰਾਜੇ ਰਾਵਣ ਦੀ ਹਾਲਤ ਦੇਖ ਕਿ ਭਾਈ ਉਸ ਦੀ ਹਾਲਤ ਦੇਖ। ਤੇ ਸਤਿਗੁਰੂ ਜੀ ਬਖਸ਼ਿਸ਼ ਕਰਦੇ, ਭਾਈ ਆਪਣੇ ਪਰਿਵਾਰ ਦਾ ਖਿਆਲ ਰੱਖਣਾ, ਉਸ ਪਰਮਾਤਮਾ ਦਾ ਨਾਮ ਸਿਮਰਨ ਕਮਾਈ ਕਰਨਾ ਪਹਿਲਾ ਫਰਜ਼ ਬਣਦਾ ਸਾਡਾ ਕਿ ਭਾਈ ਨਾਮ ਸਿਮਰਨਾ ਹੈ। ਘਰ-ਬਾਰ ਛੱਡਣ ਨੂੰ ਨਹੀਂ ਕਿਹਾ ਵੀ ਘਰ-ਬਾਰ ਛੱਡ ਕੇ ਤੁਸੀਂ ਉਸ ਪਰਮਾਤਮਾ ਨੂੰ ਲੱਭਣ ਤੁਰ ਪਓ, ਨਹੀਂ। ਸਤਿਗੁਰੂ ਜੀ ਬਖਸ਼ਿਸ਼ ਕਰਦੇ ਕਿ ਭਾਈ ਉਸ ਪਰਮਾਤਮਾ ਨੇ ਸਾਨੂੰ ਸਾਡੇ ਦਿਲ ਵਿੱਚੋਂ ਮਿਲ ਜਾਣਾ ਹੈ, ਉਹਨੂੰ ਬਾਹਰ ਲੱਭਣ ਦੀ ਲੋੜ ਨਹੀਂ ਹੈ, ਨਾ ਆਪਣਾ ਕੰਮ ਕਾਰ ਛੱਡਣ ਦੀ ਲੋੜ ਹੈ। ਜੀਭਾ ਸੋ ਓੰਕਾਰ ਜਪ ਹਤਨ ਸੋ ਕਰਕਾਰ, ਰਾਮ ਮਿਲੇ ਕਰ ਆਈ ਕਰ ਕਹਿ ਰਵਿਦਾਸ ਵਿਚਾਰ। ਕਿ ਜੀਭਾਂ ਦੇ ਨਾਲ ਉਸ ਪਰਮਾਤਮਾ ਦਾ ਨਾਮ ਸਿਮਰਨ ਕਮਾਈ ਕਰੀਏ ਤੇ ਹੱਥਾਂ ਦੇ ਨਾਲ ਕੰਮ ਕਾਰ ਕਰੀਏ। ਜਦੋਂ ਅਸੀਂ ਹੱਥਾਂ ਨਾਲ ਕੰਮ ਕਾਰ ਕਰਾਂਗੇ, ਆਪਣੇ ਬੱਚਿਆਂ ਦਾ ਖਿਆਲ ਰੱਖਾਂਗੇ, ਆਪਣੇ ਘਰ ਪਰਿਵਾਰ ਦਾ ਖਿਆਲ ਰੱਖਾਂਗੇ, ਤੇ ਉਹ ਪਰਮਾਤਮਾ ਸਾਨੂੰ ਸਾਡੇ ਦਿਲ ਵਿੱਚ ਹੀ ਮਿਲ ਜਾਣਾ ਹੈ। ਉਹਨੂੰ ਬਾਹਰ ਲੱਭਣ ਦੀ ਲੋੜ ਨਹੀਂ ਪੈਣੀ ਕਿ ਉਹ ਬਾਹਰ ਹੈ ਕਿਤੇ। ਕਹੇ ਰਵਿਦਾਸ ਰਤਨ ਫਲ ਕਾਰਨ ਗੋਬਿੰਦ ਕੇ ਗੁਣ ਗਾਇ ਰੇ, ਕਾਂਚੋ ਕੁੰਭ ਭਰਿਓ ਜਲ ਜੈਸੇ, ਦਿਨ ਦਿਨ ਕਟਤੋਂ ਜਾਇ ਰੇ। ਸਤਿਗੁਰੂ ਰਵਿਦਾਸ ਮਹਾਰਾਜ ਉਚਾਰਨ ਕਰਦੇ ਹਨ ਕਿ ਹੇ ਭਾਈ, ਤੂੰ ਪ੍ਰਭੂ ਦੇ ਅਨਮੋਲਕ ਨਾਮ ਰੂਪੀ ਰਤਨ ਦੇ ਫਲ ਦੀ ਪ੍ਰਾਪਤੀ ਲਈ ਉਸ ਦੇ ਗੁਣ ਗਾ।
ਕਿ ਨਾਮ ਸਿਮਰਨ ਕਮਾਈ ਕਰ ਮੁਖ ਪਵਿੱਤਰ ਹੋਤ ਹੈ, ਗੁਣ ਗਾਵਤ ਦੀਨ ਦਿਆਲ। ਕਿ ਸਾਡਾ ਮੁਖ ਪਵਿੱਤਰ ਹੋ ਜਾਂਦਾ ਹੈ ਕਦੋਂ? ਜਦੋਂ ਅਸੀਂ ਉਸ ਪਰਮਾਤਮਾ ਦੇ ਨਾਮ ਦੇ ਗੁਣ ਗਾਉਂਦੇ ਹਾਂ। ਕਿ ਮੁਖ ਪਵਿੱਤਰ ਹੋਤ ਹੈ, ਜਿੱਥੇ ਮੁਖ ਪਵਿੱਤਰ ਹੋ ਜਾਂਦਾ, ਸਾਡੀ ਰੂਹ ਆਤਮਾ ਵੀ ਪਵਿੱਤਰ ਹੋ ਜਾਂਦੀ ਹੈ। ਤੇ ਸਤਿਗੁਰੂ ਜੀ ਬਖਸ਼ਿਸ਼ ਕਰਦੇ, ਭਾਈ ਇਹ ਅਨਮੋਲਕ ਜਨਮ ਨਾਮ ਰੂਪੀ ਰਤਨ ਦੇ ਫਲ ਦੀ ਪ੍ਰਾਪਤੀ ਲਈ ਉਸ ਪਰਮਾਤਮਾ ਦੇ ਤੋਂ ਗੁਣ ਗਾ। ਪ੍ਰਭੂ ਪਰਮਾਤਮਾ ਦੇ ਨਾਮ ਤੋਂ ਬਿਨਾਂ ਜਿਵੇਂ ਕੱਚਾ ਘੜਾ ਪਾਣੀ ਨਾਲ ਭਰਿਆ ਹੁੰਦਾ ਹੈ, ਜਿਹੜਾ ਕੱਚਾ ਘੜਾ ਹੁੰਦਾ ਹੈ ਨਾ, ਉਹ ਪਾਣੀ ਨਾਲ ਭਰਿਆ ਹੁੰਦਾ ਹੈ, ਪਰ ਉਹਦੇ ਵਿੱਚੋਂ ਪਾਣੀ ਦਿਨ ਬ ਦਿਨ ਸਿੰਮਦਾ ਜਾਂਦਾ ਹੈ, ਖੁਰਦਾ ਜਾਂਦਾ, ਕਹਿੰਦੇ ਪਾਣੀ ਘਟਦਾ ਜਾਂਦਾ ਹੈ। ਇਸ ਪ੍ਰਕਾਰ ਪਰਮਾਤਮਾ ਦੇ ਨਾਮ ਤੋਂ ਬਿਨਾਂ ਇਹ ਜੀਵਨ ਵੀ ਸਾਡਾ ਵਿਅਰਥ ਹੀ ਜਾ ਰਿਹਾ ਹੈ। ਕਿ ਭਾਈ ਉਹ ਨਾਮ ਸਿਮਰਨ ਕਮਾਈ ਕਰਨੀ ਹੈ। ਇਹ ਨਹੀਂ ਕਿ ਆਪਾਂ ਕਹੀਏ ਗੱਲਾਂ ਕਰ ਲਈਏ, ਨਿੰਦਿਆ ਚੁਗਲੀ ਕਰ ਲਈਏ, ਬੁਰਾਈ ਕਰ ਲਈਏ, ਕਹਿੰਦੇ ਇਹਦਾ ਸਾਨੂੰ ਕੋਈ ਵੀ ਲਾਭ ਨਹੀਂ ਹੋਣਾ ਕਿ ਸਾਨੂੰ ਕੋਈ ਲਾਭ ਹੋ ਜਾਏਗਾ। ਅੱਜ ਦੇ ਸ਼ਬਦ ਵਿੱਚ ਸਤਿਗੁਰੂ ਜੀ ਮਨ ਦੀ ਹਾਲਤ ਦੱਸਦੇ ਹਨ ਔਰ ਅੱਗੇ ਸਤਿਗੁਰੂ ਜੀ ਬਖਸ਼ਿਸ਼ ਕਰਦੇ, ਰਥ ਕੋ ਚਤੁਰ ਚਲਾਵਣ ਹਾਰੋ, ਖਿਨ ਹਾਕੈ ਖਿਨ ਉਬੇ ਰਾਖੋ, ਨਹੀਂ ਆਨ ਕੋ ਸਾਰੋ ਟੇਕ। ਕਿ ਪੰਜਾਂ ਤੱਤਾਂ ਤੋਂ ਬਣੇ ਹੋਏ ਮਾਨਸ ਸਰੀਰ ਰੂਪੀ ਰਥ ਨੂੰ ਚਲਾਉਣ ਵਾਲਾ ਮਨ ਰੂਪੀ ਚਾਲਕ ਬਹੁਤ ਸਿਆਣਾ ਹੈ। ਕਿ ਜਿਹੜਾ ਸਾਡਾ ਸਰੀਰ ਹੈ ਇਹ ਪੰਜਾਂ ਤੱਤਾਂ ਤੋਂ ਬਣਿਆ ਹੋਇਆ ਹੈ, ਪਰ ਇਸ ਨੂੰ ਚਲਾ ਕੌਣ ਰਿਹਾ ਹੈ? ਸਤਿਗੁਰੂ ਜੀ ਕਹਿੰਦੇ ਜਿਹੜਾ ਸਾਡਾ ਮਨ ਹੈ ਇਹ ਬਹੁਤ ਚਲਾਕ ਹੈ, ਬਹੁਤ ਚਤੁਰ ਹੈ। ਮਿੰਟਾਂ ਦੇ ਵਿੱਚ ਸਾਨੂੰ ਕੋਹਾਂ ਦੂਰ, ਹਜ਼ਾਰਾਂ ਕਿਲੋਮੀਟਰ ਦੂਰ ਲੈ ਜਾਂਦਾ ਹੈ ਤੇ ਮਿੰਟਾਂ ਦੇ ਵਿੱਚ ਕਿਤੇ ਦਾ ਕਿਤੇ ਸਾਨੂੰ ਲੈ ਜਾਂਦਾ ਹੈ। ਛਿਨ ਵਿੱਚ ਹੀ ਇਹ ਸਰੀਰ ਨੂੰ ਦੌੜਾਉਣ ਲੱਗ ਪੈਂਦਾ ਹੈ ਅਤੇ ਛਿਨ ਵਿੱਚ ਹੀ ਮਾਰਗ ਤੋਂ ਇੱਧਰ ਤੋਂ ਉੱਧਰ ਖੁੰਝਣ ਤੋਂ ਬਚਾ ਲੈਂਦਾ ਹੈ। ਇਸ ਗੱਲ ਦਾ ਹੋਰ ਕਿਸੇ ਨੂੰ ਪਤਾ ਹੀ ਨਹੀਂ ਲੱਗਦਾ। ਕਈ ਵਾਰ ਆਪਾਂ ਦੇਖਦੇ ਸਤਸੰਗ ਦੇ ਵਿੱਚ ਬੈਠੇ ਹੋਈਏ ਅਸੀਂ, ਕਿ ਅਸੀਂ ਗੁਰੂ ਚਰਨਾਂ ਦੇ ਵਿੱਚ ਬੈਠੇ ਹੋਈਏ, ਪਰ ਜਿਹੜਾ ਸਾਡਾ ਮਨ ਹੈ ਉਹ ਕਿਤੇ ਹੋਰ ਹੀ ਘੁੰਮ ਰਿਹਾ ਹੁੰਦਾ ਹੈ, ਸਾਡਾ ਖਿਆਲ ਕਿਤੇ ਹੋਰ ਹੀ ਹੁੰਦਾ ਹੈ।
ਤੇ ਸਤਿਗੁਰੂ ਜੀ ਕਹਿੰਦੇ ਜਿਹੜਾ ਰਥ ਨੂੰ ਚਲਾਉਣ ਵਾਲਾ ਹੈ ਸਾਰਥੀ, ਭਾਵ ਜਿਹੜਾ ਮਨ ਹੈ ਉਹ ਬਹੁਤ ਚਤੁਰ ਔਰ ਚਲਾਕ ਹੈ। ਜਬ ਰਥ ਰਹੇ ਸਾਰਥੀ ਥਾਕੈ ਤਬ ਕੋ ਰਥੇ ਚਲਾਵੈ, ਨਾਦ ਬਿੰਦ ਸਭੀ ਹੀ ਥਾਕੈ ਮਨ ਮੰਗਲ ਨਹੀਂ ਗਾਵੈ। ਕਿ ਜਿਸ ਵੇਲੇ ਸਰੀਰ ਰੂਪੀ ਰਥ ਤਾਂ ਹੁੰਦਾ ਹੈ ਪਰ ਸਾਰਥੀ ਥੱਕ ਜਾਂਦਾ ਹੈ, ਤਾਂ ਰਥ ਨੂੰ ਫਿਰ ਉਸ ਵੇਲੇ ਕੌਣ ਚਲਾਵੇਗਾ? ਉਸ ਸਮੇਂ ਮਨ ਮੰਗਲਮਈ ਗੀਤ ਨਹੀਂ ਗਾ ਸਕੇਗਾ। ਭਾਵ ਕਿ ਜੀਵ ਪ੍ਰਭੂ ਨੂੰ ਭੁਲਾ ਕੇ ਪਰਮ ਆਨੰਦ ਨੂੰ ਅਨੁਭਵ ਨਹੀਂ ਕਰ ਸਕਦਾ। ਜੀਵ ਦਾ ਮਨ ਪ੍ਰਭੂ ਦੇ ਗੁਣ ਨਹੀਂ ਗਾ ਸਕਦਾ। ਕਿ ਜਦੋਂ ਅੰਤ ਸਮਾਂ ਆ ਜਾਂਦਾ ਹੈ ਉਸ ਵੇਲੇ ਫਿਰ ਕਹਿੰਦੇ ਕੁਝ ਵੀ ਨਹੀਂ ਹੋਣਾ। ਬੀਤੀ ਆਜੂ ਭਜਨ ਨਹੀਂ ਕੀਨਾ ਟੇਕ, ਸੇਤ ਪਿਓ ਤਨ ਥਰ ਥਰ ਕੰਪੈ, ਹਰ ਸਿਮਰਨ ਨਹੀਂ ਕੀਨਾ। ਸਤ ਸੰਗਤ ਨੇ ਗੁਰਪਦ ਸਿਉ, ਪ੍ਰਭ ਕੀਰਤ ਨਹੀਂ ਗਾਈ। ਨਹੀਂ ਮਨ ਰਮਿਓ ਪ੍ਰਭ ਚਰਨ ਮੈਂ, ਤਨ ਸੋ ਪ੍ਰੀਤ ਲੜਾਈ। ਕਹੇ ਰਵਿਦਾਸ ਚਲਨ ਕੀ ਬਰਿਆ, ਕੋ ਨਾ ਹੋਏ ਸਹਾਈ। ਕਹਿੰਦੇ ਜਦੋਂ ਵਾਰੀ ਆ ਗਈ ਫਿਰ ਕੋਈ ਵੀ ਸਹਾਈ ਨਹੀਂ ਹੋਣਾ। ਕਿ ਭਾਈ ਉਮਰ ਤੇਰੀ ਬੀਤ ਜਾ ਰਹੀ ਆ, ਉਮਰ ਬੀਤਦੀ ਜਾ ਰਹੀ ਹੈ, ਪਰ ਹਾਲੇ ਵੀ ਤੂੰ ਪਰਮਾਤਮਾ ਦਾ ਰਾਮ ਨਾਮ ਸ਼ਬਦ ਨਹੀਂ ਗਾਇਆ। ਕਿ ਇਹ ਸਰੀਰ ਬੁਢਾਪਾ ਆਉਣ ਤੇ ਥਰ ਥਰ ਕੰਬਣ ਲੱਗ ਪੈਂਦਾ ਹੈ। ਸਤ ਸੰਗਤ ਨੇ ਗੁਰਪਦ ਸਿਵ ਪ੍ਰਭ ਕੀਰਤ ਨਹੀਂ ਗਾਈ। ਕਿ ਨਾ ਤਾਂ ਸਤਸੰਗ ਸੁਣਿਆ, ਨਾ ਕੀਰਤਨ ਹੀ ਗਾਇਆ, ਨਾ ਸੁਣਿਆ। ਔਰ ਸਤਿਗੁਰ ਜੀ ਬਖਸ਼ੀਸ਼ ਕਹਿੰਦੇ ਕਰਦੇ, ਪਾਂਚ ਤਤ ਕੋ ਇਹ ਰਤ ਸਾਜੋ ਅਰਧੇ ਉਰਧ ਨਿਵਾਸਾ, ਚਰਨ ਕਮਲ ਲਿਉ ਲਾਈ ਰਹੀ ਗੁਣ ਗਾਵੇ ਰਵਿਦਾਸਾ। ਕਿ ਪ੍ਰਭੂ ਨੇ ਪੰਜਾਂ ਤੱਤਾਂ ਪਾਣੀ, ਹਵਾ, ਮਿੱਟੀ, ਅੱਗ ਅਤੇ ਆਕਾਸ਼ ਤੋਂ ਸਰੀਰ ਰੂਪੀ ਰਥ ਬਣਾਇਆ ਹੈ, ਜਿਸ ਦਾ ਲੋਕ ਪਰਲੋਕ ਵਿੱਚ ਨਿਵਾਸ ਹੈ। ਸਤਿਗੁਰੂ ਰਵਿਦਾਸ ਮਹਾਰਾਜ ਜੀ ਪ੍ਰਭੂ ਦੇ ਗੁਣ ਗਾਉਂਦੇ ਉਚਾਰਨ ਕਰਦੇ ਹਨ ਕਿ ਪ੍ਰਭੂ ਜੀ ਮੈਂ ਆਪ ਜੀ ਦੇ ਚਰਨ ਕਮਲਾਂ ਨਾਲ ਲਿਵ ਲਾ ਕੇ ਆਪ ਦੇ ਵਿੱਚ ਹੀ ਲੀਨ ਹੋ ਗਿਆ ਹਾਂ। ਸੋ ਗੁਰੂ ਪਿਆਰੀ ਸਾਧ ਸੰਗਤ ਜੀਓ, ਅੱਜ ਦੇ ਸ਼ਬਦ ਵਿੱਚ ਸਤਿਗੁਰੂ ਜੀ ਮਨ ਦੀ ਹਾਲਤ ਦੱਸਦੇ ਹਨ ਕਿ ਜੀਵ ਦਾ ਮਨ ਕਿਵੇਂ ਭਟਕਦਾ ਹੈ, ਕਿਵੇਂ ਕਿੱਥੋਂ ਕਿੱਥੇ ਲੈ ਜਾਂਦਾ ਹੈ, ਪਤਾ ਹੀ ਨਹੀਂ ਲੱਗਦਾ। ਕਦੋਂ ਸਾਨੂੰ ਗਲਤ ਰਸਤੇ ਤੇ ਪਾ ਦਿੰਦਾ, ਸਾਨੂੰ ਪਤਾ ਹੀ ਨਹੀਂ ਲੱਗਦਾ। ਆਪਾਂ ਗੁਰੂ ਪਿਆਰੀ ਸਾਧ ਸੰਗਤ ਦੇਖਦੇ ਹਾਂ, ਜੇਕਰ ਨਹੀਂ ਪਤਾ ਲੱਗਦਾ ਤਾਂ ਆਪਾਂ ਫਿਰ ਪਛਤਾਉਂਦੇ ਹਾਂ। ਸਤਿਗੁਰੂ ਜੀ ਸਾਨੂੰ ਸਭ ਕੁਝ ਦੱਸੀ ਜਾ ਰਹੇ ਆ, ਪਰ ਜੇ ਅਸੀਂ ਫਿਰ ਵੀ ਨਾ ਮੰਨੀਏ ਤਾਂ ਫਿਰ ਗਲਤੀ ਸਾਡੀ ਹੈ। ਸੋ ਗੁਰੂ ਪਿਆਰੀ ਸਾਧ ਸੰਗਤ ਜੀ, ਆਓ ਆਪਣੇ ਮਨ ਨੂੰ ਗੁਰੂ ਚਰਨਾਂ ਨਾਲ ਜੋੜ ਕੇ ਇਹਨੂੰ ਨਾਮ ਸਿਮਰਨ ਦੇ ਰੰਗ ਵਿੱਚ ਰੰਗ ਦਈਏ। ਜੈ ਗੁਰਦੇਵ। ਸ਼ਬਦ ਆਰਤੀ।